ਰਾਖੋ ਰੱਖਣ ਹਰ ਦੈ ਅੱਲਾ ਨਾਨਕ ਕਰਕੇ ਗੁੱਲ ਰੱਖੋ ਰੱਖਣ ਹਾ ਦਾ ਅੱਲਾ ਨਾਨਕ ਘਰ ਕੇ ਗੁੱਲੇ ਪਰ ਸਨਮਾਨੀ ਯੋਗ ਜੁਗੋ ਜੁਗ ਟਲ ਚਰ ਛਤਰ ਤਖ ਦੇ ਮਾਲਿਕ दया सिन्ध कृपा निध गुरਤਾ गद्दी ते विराजमान सतगुरु ਧੰਨ ਧੰਨ ਆਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੀ ਪਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ ਜਿਨੋਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਨੇਰੀ ਨਦਰ ਬਖਸ਼ਿਸ਼ ਕਰਕੇ ਸਤਸੰਗਤ ਦੀਆਂ ਇਹ ਅਮੋਲਕ ਕੜੀਆਂ ਬਖਸ਼ਿਸ਼ ਕਰਕੇ ਨਿਵਾਜਿਆ ਹੈ। ਸਭਨੋਂ ਉੱਪਰ ਨਦਰ ਪ੍ਰਵ ਤੇਰੀ ਕਿਸੈ ਥੋੜੀ ਕਿਸੈ ਹੈ ਧਨੇਰੀ। ਸਤਸੰਗਤ ਦੀਆਂ ਕੜੀਆਂ ਪ੍ਰਾਪਤ ਹੋਣੀਆਂ ਕਨੇਰੀ ਨਦਰ ਦੇ ਪਾਤਰ ਬਣਨਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਕੋਟਾਨ ਕੋਟ ਸ਼ੁਕਰ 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 ਅਨ ਹੈ ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਇਸ ਲਾਨਾ ਗੁਰਮਤ ਸਮਾਗਮ ਜੋੜ ਮਿਲਲੇ ਬੜੀ ਸ਼ਰਧਾ ਭਾਵਨਾ ਨਾਲ ਆਪ ਜੀ ਮਨਾ ਰਹੇ ਹੋ ਸੋਢੀ ਸੁਲਤਾਨ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਨਿਵਾਜੇ ਹੋਏ ਅੱਗੇ ਪਰਵਾਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਧੰਨ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਔਰ ਮੇਰੀ ਪੀੜੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜੀਆਂ ਦੀ ਅੰਸ਼ਵੰਸ਼ ਬਾਬਾ ਸੂਰਜਮਲ ਜੀ ਤਿਨਾਂ ਦੀ ਕੁੱਲ ਵੰਸ਼ ਦੇ ਸਾ ਸੰਗਤ ਉਸ ਵਡਪਾਗੇ ਪਰਵਾਤ ਨੂੰ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ ਹਨ ਕੁੱਲ ਬਖਸ਼ਿਸ਼ ਦੇ ਅੰਦਰ ਅੱਗੇ ਗੁਰੂ ਨਾਨਕੀ ਹੋਣ ਦਾ ਬਲ ਬਖਸ਼ਿਸ਼ ਕੀਤਾ ਹੈ ਸੁਭਾਗ ਬਖਸ਼ਿਸ਼ ਕੀਤਾ ਹੈ ਸਤਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਲੈਣ ਵਾਸਤੇ ਆਪਾਂ ਇੱਥੇ ਜੁੜ ਬੈਠੇ ਹਾਂ ਸਮਾਗਮ ਕੋਈ ਵੀ ਹੋਵੇ ਹਰ ਇੱਕ ਸਮਾਗਮ ਦਾ ਕੋਈ ਮਕਸਦ ਹੈ ਗੁਰੂ ਦੀ ਮੱਤ ਸਿੱਖਣ ਵਾਸਤੇ ਗੁਰੂ ਕੋਲ ਆਉਣਾ ਗੁਰਾ ਇੱਕ ਦੇਹਿ ਬੁਝਾਈ ਸਭਨਾਂ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜਿੱਥੋਂ ਤੱਕ ਗੁਰੂ ਅੰਸ਼ ਵੰਸ਼ ਦੀ ਗੱਲ ਹੈ ਤ ਸਾਧ ਸੰਗਤ ਗੁਰੂ ਆਦਿਸ਼ ਨੇ ਵਡਿਆਈ ਉਹਨਾਂ ਨੂੰ ਬਖਸ਼ਿਸ਼ ਕੀਤੀ ਹੈ ਜਿਨ੍ਹਾਂ ਨੇ ਗੁਰੂ ਦੇ ਬਚਨ ਮੰਨੇ ਨੇ ਇਹ ਚੀਜ਼ ਗੁਰਮਤਿ ਵਿੱਚ ਆਪਾਂ ਨੂੰ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ ਜਿਸ ਜਿਸ ਨੇ ਵੀ ਗੁਰੂ ਦਾ ਬਚਨ ਕਮਾਇਆ ਸਾਧ ਸੰਗਤ ਗੁਰੂ ਦੀਆਂ ਸਾਰੀਆਂ ਬਖਸ਼ਿਸ਼ਾਂ ਬਰਕਤਾਂ ਉਹਦੇ ਉੱਤੇ ਵਰਤ ਗਈਆਂ ਅੰਸ਼-ਵੰਸ਼ ਵਿੱਚ ਉਹ ਵੀ ਸਿੱਖ ਪੈਦਾ ਹੋਏ ਉਹ ਵੀ ਗੁਰੂ ਦੇ ਪਰਿਵਾਰ ਵਿੱਚੋਂ ਸੀ ਜਿਨ੍ਹਾਂ ਨੇ ਸਾਧ ਸੰਗਤ ਬਚਨ ਨਹੀਂ ਮੰਨਿਆ ਗੁਰੂ ਤੋਂ ਬੇਮੁਖ ਹੋ ਗਏ ਔਰ ਗੁਰੂ ਦੀਆਂ ਬਖਸ਼ਿਸ਼ਾਂ ਤੋਂ ਬੰਜੇ ਰਹਿ ਗਏ ਭਾਵੇਂ ਪੰਥ ਵਿੱਚ ਉਨ੍ਹਾਂ ਦਾ ਸਨਮਾਨ ਸਤਿਕਾਰ ਜ਼ਰੂਰ ਹੋਏਗਾ ਅਸੀਂ ਬਾਬਾ ਕਹਿ ਕਈ ਸ਼ਬਦ ਉਚਾਰਨ ਕਰੀਦਾ ਹੈ ਪਰ ਸਾਧ ਸੰਗਤ ਜੀ ਗੁਰੂ ਦਾ ਬਚਨ ਨਹੀਂ ਕਮਾਇਆ ਤਾਂ ਗੁਰੂ ਦੇ ਘਰ ਵਿੱਚ ਵਡਿਆਈ ਨਹੀਂ ਹੈ ਵਡਿਆਈ ਉਹਨੂੰ ਹੈ ਜਿਹੜਾ ਗੁਰੂ ਦਾ ਬਚਨ ਕਮਾਉਂਦਾ ਹੈ ਜੋ ਗੁਰ ਕਹੈ ਸੋਈ ਭਲ ਮੰਨੋ ਹਰ ਹਰ ਕਥਾ ਨਿਰਾਲੀ ਆਪਾਂ ਬਾਬਾ ਪ੍ਰਿਥੀ ਚੰਦ ਜੀ ਨੂੰ ਵੀ ਸਾਧ ਸੰਗਤ ਬਾਬਾ ਕਹਿ ਕੇ ਮੁਖਾਤਬ ਹੋਈਦੇ ਜਦੋਂ ਵੀ ਕਥਾ ਸੁਣੋਗੇ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨਾਲ ਸਾਡੀ ਉਮਰ ਬਹਿਰ ਕਰਦੇ ਰਹੇ ਬਾਬਾ ਪ੍ਰਿਥੀ ਚੰਦ ਪਰ ਜਦੋਂ ਤੁਸੀਂ ਕਥਾ ਸੁਣੋਗੇ ਉਹਨਾਂ ਨੂੰ ਜਿਹੜਾ ਵੀ ਕਥਾ ਵਾਚਕ ਮੁਖਾਤਿਬ ਹੋਏਗਾ ਉਹ ਬਾਬਾ ਪ੍ਰਿਥੀ ਚੰਦ ਕਹੇਗਾ ਕਿਉਂ ਭਾਈ ਗੁਰੂ ਦੇ ਸੁਪੁੱਤਰ ਨੇ ਪਰਮਾਨ ਸਨਮਾਨ ਸਤਕਾਰ ਪੂਜਾ ਪ੍ਰਤੀਸ਼ਟਾ ਉਹਨਾਂ ਦੀ ਹੋਈ ਜਿਨ੍ਹਾਂ ਨੇ ਗੁਰੂ ਦਾ ਬਚਨ ਕਮਾਇਆ ਅੱਜ ਆਪਾਂ ਧੰਨ ਬਾਬਾ ਸੂਰਜ ਮਾਲ ਜੀਆ ਦੀ ਅੰਸ਼ਵੰਸ਼ ਬਾਬਾ ਸੋਢੀ ਰਾਜ ਸਿੰਘ ਸਾਹਿਬ ਦੀਆਂ ਦੇ ਅਸਥਾਨ ਤੇ ਸਤ ਸੰਗਤ ਬਾਬਾ ਜਰਨੈਲ ਸਿੰਘ ਜੀ ਸੱਚਖੰਡ ਵਾਸੀ ਅੱਗੇ ਹੁਣ ਬਹੁਤ ਹੀ ਪਿਆਰੀ ਰੂਹ ਸਤਿਕਾਰਯੋਗ ਆਪਾ ਜਸਵੰਤ ਸਿੰਘ ਜੀ ਸੋਢੀ ਇਹਨਾਂ ਨੂੰ ਪਾਤਸ਼ਾਹ ਨੇ ਪ੍ਰਚਾਰ ਦੀ ਸੇਵਾ ਬਖਸ਼ੀ ਹੈ ਸਤ ਸੰਗਤ ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਿਓ ਗੁਰੂ ਨਾਨਕ ਦੇ ਘਰ ਵਿੱਚ ਦੋ ਚੀਜ਼ਾਂ ਬਿਲਕੁਲ ਰੱਦ ਨੇ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਕੋਈ ਸੈਨਿਓਰਿਟੀ ਹੈ? ਨਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਕੋਈ ਰਿਜ਼ਰਵੇਸ਼ਨ ਹੈ? ਇੱਥੇ ਕੋਈ ਚੀਜ਼ ਨੂੰ ਮਾਨ ਹੈ ਜੋ ਕੋਰ ਕਹੇ ਸੋਈ ਭਲ ਮੰਨੋ ਹਰ ਹਰ ਕਥਾ ਨਿਰਾਲੀ। ਭਾਵੇਂ ਇੱਥੇ ਉਮਰ ਦਾ ਕੋਈ ਤਕਾਜਾ ਨਹੀਂ ਹੈ ਵੇ ਬੰਦਾ ਸੀਨੀਅਰ ਹੋ ਗਿਆ ਹੈ 70 ਸਾਲ ਦਾ ਹੋ ਗਿਆ ਹੁਣ ਉਹਦੀ ਪੂਜਾ ਹੋਣੀ ਚਾਹੀਦੀ ਨਹੀਂ। ਕੋਈ ਸੈਨਿਓਰਿਟੀ ਨਹੀਂ ਹੈ। ਕਿ ਉਮਰ ਬਹੁਤ ਵੱਡੀ ਹੋਏਗੀ ਤਾਂ ਮਾਣ ਹੋਏਗਾ ਗੁਰੂ ਦੇ ਘਰ ਵਿੱਚ ਉਮਰ ਦਾ ਕੋਈ ਤਕਾਜ਼ਾ ਨਹੀਂ ਇੱਥੇ ਗੁਰੂ ਦੀਆਂ ਬਖਸ਼ਿਸ਼ਾਂ ਤੇ ਬਰਕਤਾਂ ਦੀ ਵਡਿਆਈ ਹੈ ਉਮਰਾਂ ਦੀ ਵਡਿਆਈ ਨਹੀਂ ਹੈ ਇਸ ਲਈ ਸਾਧ ਸੰਗਤ ਨਾਲ ਕੋਈ ਰਿਜ਼ਰਵੇਸ਼ਨ ਨਹੀਂ ਕਿ ਆਹ ਗੱਦੀ ਫਲਾਨੇ ਨੂੰ ਹੁਣ ਮਿਲਣੀ ਚਾਹੀਦੀ ਹੈ ਇਹ ਗੁਰੂ ਦੀ ਬਖਸ਼ਿਸ਼ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਬਾਅਦ ਸਤਸਿੰਦਰ ਗੱਦੀ ਤ੍ਰਿਹਣਾ ਕੋਲ ਆ ਗਈ ਧੰਨ ਗੁਰੂ ਅੰਗਦ ਸੇ ਮਹਾਰਾਜ ਉਹਨਾਂ ਤੋਂ ਬਾਅਦ ਧੰਨ ਗੁਰੂ ਅਮਰਦਾਸ ਮਹਾਰਾਜ ਭੱਲੇ ਫਿਰ ਸਤਗੁਰੂ ਗੁਰੂ ਰਾਮਦਾਸ ਮਹਾਰਾਜੀ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਪਾਦਸ਼ਾਹ ਆਓ ਆਪਾਂ ਕਥਾ ਵਿਚਾਰ ਨਾਲ ਜੁੜਨੇ ਔਰ ਇੱਕ ਸਬਜੈਕਟ ਆਪਾਂ ਵਾਰ-ਵਾਰ ਅੱਜ ਕਥਾ ਵਿੱਚ ਉਨੂੰ ਵਿੱਚ ਹਰ ਵਿੱਚ ਰੱਖਾਂਗੇ ਜੋ ਗੁਰ ਕਹੈ ਸੋਈ ਭਲ ਮੰਨੋ ਗੁਰੂ ਦਾ ਬਚਨ ਮੰਨਣ ਨਾਲ ਕੀ ਹੁੰਦਾ ਗੁਰ ਕਾ ਬਚਨ ਵਸੈ ਜੀ ਨਾਲੇ ਜਲ ਨਹੀਂ ਡੁੱਬੈ ਤਸਕਰ ਨਹੀਂ ਲੇਵੈ ਪਾਹ ਨਾ ਸਕੈ ਜਲੈ ਦੋ ਚੀਜ਼ਾਂ ਨੇ ਇੱਕ ਗੁਰੂ ਦਾ ਸ਼ਬਦ ਇੱਕ ਗੁਰੂ ਦਾ ਬਚਨ ਆਓ ਇਸ ਵਿਚਾਰ ਨਾਲ ਜੁੜੀਏ ਮਨ ਤੇ ਇਕਾਗਰ ਕਰੋ ਜਿਹੜੀਆਂ ਸੰਤਾਂ ਬਹਾਰ ਵੀ ਬੈਠੀਆਂ ਨੇ ਬਹੁਤ ਸੰਗਤ ਹੈ ਦੂਰ ਤੱਕ ਪਰ ਮੈਂ ਪਿੱਛੋਂ ਤੁਰ ਕੇ ਆਇਆ ਆਵਾਜ਼ ਬਾਹਰ ਬਹੁਤ ਸੋਹਣੀ ਸੁਣਦੀ ਹੈ ਪਰ ਸੁਣਦੀ ਉਹਨਾਂ ਨੂੰ ਐ ਭਾਈ ਜਿਨ੍ਹਾਂ ਨੇ ਸੁਣਨਾ ਹੋਵੇ ਕਈ ਵਾਰ ਆਪਾਂ ਬਾਹਰ ਬੈਠੇ ਆ ਪੱਖਿਆਂ ਮੋਰੇ ਕੁੱਲਰ ਮੋਰੇ ਗੱਲਾਂ ਕਰ ਰਹੇ ਆ ਸੰਗਤ ਵਿੱਚ ਬਹਿ ਕੇ ਗੱਲਾਂ ਕਰਨੀਆਂ ਸਭ ਤੋਂ ਵੱਡਾ ਅਪਰਾਧ ਹੈ ਸਾਥ ਸੰਗਤ ਜੋ ਬਾਤ ਚਲਾਵੇ ਕਹਿ ਦੇਸਾਂ ਸਿੰਨ ਜੰਮ ਚੋਟਾਂ ਖਾਵੇ ਉਹ ਬੰਦਾ ਗੁਰੂ ਦਾ ਤਨਖਾਇਆ ਹੈ ਜਿਹੜਾ ਗੁਰੂ ਦੀ ਸੰਗਤ ਵਿੱਚ ਬਹਿ ਕੇ ਸੰਸਾਰੀ ਗੱਲਾਂ ਕਰੇ ਆਉ ਮਨੋਵਿਰਤੀ ਕਾਗਰ ਕਰਕੇ ਲਵਾਓ ਹਾਜ਼ਰੀ ਕਥਾ ਵਿਚਾਰ ਨਾਲ ਜੁੜੀਏ ਬਖਸ਼ੋ ਅਸੀਸ ਦੋਵੇਂ ਹੱਥ ਜੋੜ ਕੇ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਝੁਕਾਓ ਸਿਰ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਿਰ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਵਿੱਚ ਆਪਣੀ ਸੁਰਤ ਜੋੜੀਏ ਜਿੱਥੋਂ ਸਾਧ ਸੰਗਤ ਸੋਢੀ ਵੰਸ਼ ਦੀ ਵਡਿਆਈ ਸ਼ੁਰੂ ਹੋਈ ਕਦੇ ਗੁਰੂ ਰਾਮਦਾਸ ਮਹਾਰਾਜ ਦੀ ਅੰਸ਼ ਵੰਸ਼ ਦੇ ਬਜ਼ੁਰਗ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਵਿੱਚ ਗੋਇਨਵਾਲ ਸਾਹਿਬ ਆ ਕੇ ਪਤੰ ਕੀ ਕਹਿੰਦੇ ਸੋਡੀਆਂ ਦੇ ਬਜ਼ੁਰਗਾਂ ਨੇ ਆ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਔਲੰਬਾ ਦਿੱਤਾ ਕਹਿੰਦੇ ਮਹਾਰਾਜ ਤੁਸੀਂ ਇੱਕ ਤੇ ਸਾਡੇ ਜੇਠੇ ਨੂੰ ਆਪਣਾ ਦਮਾਦ ਬਣਾਇਆ ਫਿਰ ਉੱਪਰੋਂ ਦਮਾਦ ਬਣਾ ਕੇ ਜਵਾਈ ਬਣਾ ਕੇ ਟੋکریاں ਢਵਾਈ ਜਾਂਦੇ ਹੋ ਮਹਾਰਾਜ ਇਹਨੂੰ ਸੌਰੇ ਘਰ ਵਿੱਚ ਨੌਕਰ ਰੱਖਿਆ ਹੋਇਆ ਸਾਡੀ ਸੋਡੀਆਂ ਦੀ ਕੁੱਲ ਵਿੱਚ ਨਕਮੇ ਤੋਂ ਨਕਮਾ ਕੋਈ ਬੱਚਾ ਪੈਦਾ ਹੋ ਜਾਏ ਉਹ ਵੀ ਕਦੇ ਸਹਰਿਆਂ ਦਾ ਗੁਲਾਮ ਨਹੀਂ ਹੋਇਆ ਉਹ ਵੀ ਸਹਰਿਆਂ ਦਾ ਨੌਕਰ ਨਹੀਂ ਹੋਇਆ ਪਰ ਮਹਾਰਾਜ ਤੁਸੀਂ ਇਹ ਆਪਣਾ ਜਵਾਈ ਦਮਾਦ ਬਣਾ ਕੇ ਜਿੱਠੇ ਨੂੰ ਨੌਕਰ ਬਣਾ ਕੇ ਰੱਖਿਆ ਹੋਇਆ ਇਸ ਜਿੱਠੇ ਨੇ ਸਾਡੀ ਕੁੱਲ ਦੀ ਨੱਕ ਘਟਾ ਕੇ ਰੱਖ ਦਿੱਤੀ ਬਜ਼ੁਰਗਾਂ ਨੇ ਉਲੰਭਾ ਦਿੱਤਾ ਸੋਡੀਆਂ ਦੇ ਬਜ਼ੁਰਗਾਂ ਆ ਕੇ ਉਲੰਭਾ ਦਿੰਦੇ ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜਿਠੇ ਨੇ ਤਾਂ ਸਾਡੀ ਕੁੱਲ ਦੀ ਨੱਕ ਵਢਾ ਕੇ ਰੱਖ ਦਿੱਤੀ ਹਰਦਾਸ ਦੇ ਪੁੱਤਰ ਜਿਠੇ ਨੇ ਸਾਡੀ ਬੇਇੱਜ਼ਤੀ ਕਰਾਤੀ ਸਾਡੀ ਕੁੱਲ ਦਾ ਕੋਈ ਵੀ ਬੱਚਾ ਕਦੇ ਸੋਹਣਿਆਂ ਦੇ ਘਰ ਗੁਲਾਮ ਨਹੀਂ ਬਣਿਆ ਨੌਕਰ ਨਹੀਂ ਬਣਿਆ ਇਹ ਸੋਹਣਿਆਂ ਦੇ ਘਰ ਨੌਕਰ ਬਣ ਕੇ ਟੋکریاں ਢੋਂਦੇ ਸਾਸਿੰਦ ਇਹ ਗੱਲ ਸੁਣ ਕੇ ਭਾਈ ਜਿਠਾ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਹੁਤ ਵਿਰਾਗ ਵਿੱਚ ਆ ਗਏ ਆਪਣੇ ਬਜ਼ੁਰਗਾਂ ਦੇ ਸਾਹਮਣੇ ਬੋਲੇ ਨਹੀਂ ਕਿ ਜਦੋਂ ਮੈਂ 8 ਸਾਲ ਦੀ ਉਮਰ ਵਿੱਚ ਅਨਹੱਥ ਹੋਇਆ ਸੀ ਉਦੋਂ ਤੁਸੀਂ ਕਿਸੇ ਚਾਚੇ ਤਾਏ ਨੇ ਬਾਹ ਨਹੀਂ ਫੜੀ ਅੱਜ ਤੁਸੀਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਵਿੱਚ ਆ ਕੇ ਮੈਨੂੰ ਸੋਡੀਆਂ ਦੀ ਕੁੱਲ ਦਾ ਬੱਚਾ ਕਹਿਣ ਲੱਗ ਪਏ ਅੱਜ ਤੁਹਾਨੂੰ ਸੰਗ ਤੇ ਸ਼ਰਮ ਦੀ ਗੱਲ ਯਾਦ ਆਉਣ ਲੱਗ ਪਈ ਪਰ ਸਾ ਸੰਗਤ ਭਾਈ ਜੇਠਾ ਧੰਨ ਗੁਰੂ ਰਾਮਦਾਸ ਸਾਹਿਬ ਬੋਲੇ ਨਹੀਂ ਬਜ਼ੁਰਗਾਂ ਦੇ ਤੰਨੇ ਮੇਣੇ ਸੁਣ ਕੇ ਮਨ ਵਿਰਾਗ ਵਿੱਚ ਆਇਆ ਅੱਖਾਂ ਭਰ ਕੇ ਰੋਣ ਲੱਗ ਪਏ ਕੋਲ ਖਲੋਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਮੋਢੇ ਤੇ ਹੱਥ ਧਰਿਆ ਤੇ ਪਿਆਰ ਦੇ ਕੇ ਕਿਹਾ ਜਿਠਿਆ ਤੂੰ ਕਿਉਂ ਰੋਨੇ ਜਿਠਿਆ ਰੋ ਨਾ ਹਜ਼ੂਰ ਨੇ ਪਿਆਰ ਦੇ ਕੇ ਇੱਕੋ ਗੱਲ ਕਹੀ ਸੋਡੀਆਂ ਦੇ ਬਜ਼ੁਰਗਾਂ ਨੂੰ ਕਹਿੰਦੇ ਉਹ ਬਜ਼ੁਰਗੋ ਗੱਲ ਸੁਣੋ ਤੁਸੀਂ ਕਹਿੰਦੇ ਹੋ ਜਿਠੇ ਨੇ ਸੋਡੀਆਂ ਦੀ ਕੁੱਲ ਦੀ ਨੱਕ ਘਟਾਤੀ ਤੁਸੀਂ ਕਹਿੰਦੇ ਹੋ ਜਿੱਠੇ ਨੇ ਸੋਡੀਆਂ ਦੀ ਕੁੱਲ ਦੀ ਹੰਨੀ ਕਰ ਦਿੱਤੀ ਤੁਸੀਂ ਕਹਿੰਦੇ ਹੋ ਜਿੱਠੇ ਨੇ ਸੋਡੀਆਂ ਦੀ ਕੁੱਲ ਦੀ ਬੇਇੱਜ਼ਤੀ ਕਰਾ ਦਿੱਤੀ ਪਾਤਸ਼ਾਹ ਨੇ ਉਦੋਂ ਇੱਕ ਬਚਨ ਬੜੇ ਪਿਆਰ ਵਿੱਚ ਕਿਹਾ ਕਿਵੇਂ ਬਜ਼ੁਰਗੋ ਇਹ ਗੱਲ ਯਾਦ ਰੱਖਿਓ ਸੋਡੀਆਂ ਦੀ ਕੁੱਲ ਕਦੋਂ ਤੋਂ ਭਾਵੇਂ ਚੱਲਦੀ ਹੋਵੇ ਜਦੋਂ ਤੋਂ ਤੁਹਾਡੀ ਕੁੱਲ ਵਿੱਚ ਜਿੱਠੇ ਨੇ ਜ਼ਲਮ ਲਿਆ ਉਦੋਂ ਤੋਂ ਤੁਹਾਡੀ ਸੋਡੀਆਂ ਦੀ ਕੁੱਲ ਭੱਗਾਂ ਵਾਲੀ ਕੁੱਲ ਹੋ ਗਈ ਔਰ ਪਾਤਸ਼ਾਹ ਨੇ ਬਚਨ ਕਹਿ ਕਹਿੰਦੇ ਇਹ ਵੀ ਗੱਲ ਯਾਦ ਰੱਖਿਓ ਬਜ਼ੁਰਗੋ ਜੇ ਤੁਹਾਡੀ ਸੋਡੀਆਂ ਦੀ ਕੁੱਲ ਵਿੱਚ ਭਾਈ ਜਿਠਾ ਜਨਮ ਨਾ ਲੈਂਦਾ ਤੁਹਾਡੀ ਕੁੱਲ ਦੇ ਬਜ਼ੁਰਗਾਂ ਨੇ ਨਰਕਾਂ ਵਿੱਚ ਹੀ ਰਹਿਣਾ ਸੀ ਜਿਠੇ ਨੇ ਤੁਹਾਡੀ ਕੁੱਲ ਵਿੱਚ ਜਨਮ ਲਿਆ ਇਹਨੇ ਤੁਹਾਡੀ ਕੁੱਲ ਦਾ ਉਧਾਰ ਕਰ ਦਿੱਤਾ ਇਹ ਜਿਠਾ ਕੋਈ ਆਮ ਸ਼ਰੀਰਕ ਵਿਅਕਤੀ ਨਹੀਂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹ ਉਹ ਬਖਸ਼ਿਸ਼ ਲੈ ਕੇ ਆਇਆ ਹੈ ਜਿਹਨੂੰ ਦੁਨੀਆ ਕਹੇਗੀ ਪਿਤਰੀ ਹੋਏ ਉਧਾਰੋ ਇਹ ਆਪਣੇ ਬਜ਼ੁਰਗ ਪਿਤਰਾਂ ਦਾ ਉਧਾਰ ਕਰਨ ਵਾਸਤੇ ਤੁਹਾਡੀ ਕੁੱਲ ਵਿੱਚ ਆਇਆ ਜੇ ਤੁਹਾਡੀ ਕੁੱਲ ਵਿੱਚ ਜੇਠਾ ਜਨਮ ਨਾ ਲੈਂਦਾ ਕਹਿੰਦੇ ਤੁਹਾਡੀ ਕੁੱਲ ਦੇ ਬਜ਼ੁਰਗਾਂ ਨੇ ਨਰਕਾਂ ਵਿੱਚ ਹੀ ਪੈਣਾ ਸੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਵਚਨ ਕਹੇ ਸਹਿਬ ਕਹਿੰਦੇ ਜੇ ਇਹ ਨਾ ਜਨਮ ਹੋ ਵੰਸ ਤੁਮਾਰੇ ਜੇ ਜੇਠਾ ਤੁਹਾਡੀ ਵੰਸ਼ ਵਿੱਚ ਜਨਮ ਨਾ ਲੈਂਦਾ ਭਾਵ ਧੰਨ ਗੁਰੂ ਰਾਮਦਾਸ ਮਹਾਰਾਜ ਸੋਡੀਆਂ ਦੇ ਕੁੱਲ ਵਿੱਚ ਪੈਦਾ ਨਾ ਹੁੰਦੇ ਤਾਂ ਪਾਤਸ਼ਾਹ ਨੇ ਬਦਕ ਕੀ ਕਿਹਾ ਕਹਿੰਦੇ ਜੇ ਇਹ ਨੈ ਜਨਮ ਹੋ ਵੰਸ ਤੁਮਾਰੇ ਗਿਰਤ ਨਰਕ ਮੈਂ ਪਿਤਰ ਤੁਮਾਰੇ ਕਹਿੰਦੇ ਤੁਹਾਡੇ ਪਿਤਰ ਨਰਕਾਂ ਵਿੱਚ ਹੀ ਰਹਣੇ ਸੀ ਕੋਈ ਉਧਾਰ ਨਹੀਂ ਸੀ ਕਰ ਸਕਦਾ ਸੋਡੀਆਂ ਦੇ ਕੁੱਲ ਦਾ ਉਧਾਰ ਸਿਰਫ ਇਸ ਜਿਠੇ ਧੰਨ ਗੁਰੂ ਰਾਮਦਾਸ ਮਹਾਰਾਜ ਕਰਕੇ ਹੋਇਆ ਸਤ ਸੰਗਤ ਆਓ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵੇ ਸੁਰਤ ਜੋੜੀਏ ਜਿਹਨੂੰ ਕਦੇ ਸੋਡੀਆਂ ਦੇ ਬਜ਼ੁਰਗ ਆ ਕੇ ਕਹਿੰਦੇ ਸਨ ਇਹਨੇ ਸਾਡੀ ਕੁੱਲ ਦੀ ਨੱਕ ਨੀਵੀਂ ਕਰਾ ਦਿੱਤੀ ਔਰ ਵਕਤ ਆਇਆ ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਗੋਇਨਵਾਲ ਸਾਹਿਬ ਦੀ ਧਰਤੀ ਤੇ ਵਡਿਆਈ ਦਿੱਤੀ ਭਾਈ ਜਿਠੇ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਉੱਚ ਤਖਤ ਸਿੰਘਾਸਣ ਤੇ ਬਿਠਾਇਆ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ 5 ਪੈਸੇ ਨਰੀਅਲ ਧਰ ਕੇ ਮੱਥਾ ਟੇਕ ਪ੍ਰਕਰਮਾ ਕੀਤੀ ਫਿਰ ਉੱਚੀ ਆਵਾਜ਼ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਪਹਿਲਾਂ ਭੱਲਿਆਂ ਦੀ ਕੁੱਲ ਭਾਵ ਆਪਣੇ ਪਰਿਵਾਰ ਬੱਚਿਆਂ ਨੂੰ ਕਿਹਾ ਗੁਰੂ ਅਮਰਦਾਸ ਮਹਾਰਾਜ ਬੋਲੇ ਕਹਿੰਦੇ ਮੋਰੀ ਤੇ ਮੋਹਨ ਆਪਣੇ ਪੁੱਤਰਾਂ ਨੂੰ ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ ਕਹਿੰਦੇ ਪੁੱਤਰ ਮੋਰੀ ਸਭ ਨੂੰ ਉੱਚੀ ਆਵਾਜ਼ ਵਿੱਚ ਕਹੋ ਜਿੰਨੇ ਸਾਡੇ ਭੱਲੇ ਕੁੱਲ ਦੇ ਪੁੱਤਰ ਪੁੱਤੇ ਪਰਪੁੱਤੇ ਧੀਆਂ ਦੋਤੇ ਅੱਜ ਸੰਗਤ ਵਿੱਚ ਖੜੇ ਨੇ ਕਹਿੰਦੇ ਸਭ ਨੂੰ ਉੱਚੀ ਆਵਾਜ਼ ਵਿੱਚ ਕਹੋ ਅੱਜ ਜਿਹੜਾ ਜਿਹੜਾ ਉੱਠ ਕੇ ਗੁਰੂ ਰਾਮਦਾਸ ਨੂੰ ਮੱਥਾ ਟਿਕੇਗਾ ਅੱਜ ਹੀ ਉਹਦਾ ਜਨਮ ਤੇ ਮਰਨ ਖਤਮ ਹੋ ਜਾਏਗਾ ਸਾ ਸੰਗਤ ਉਸ ਦਿਨ ਮਹਾਰਾਜ ਨੇ ਨੀ ਵਡਿਆਈ ਦਿੱਤੀ ਸੰਗਤ ਨੂੰ ਬਾਅਦ ਵਿੱਚ ਆਪ ਮੱਥਾ ਟੇਕਣ ਤੋਂ ਬਾਅਦ ਆਵਾਜ਼ ਦੇ ਕੇ ਕਿਹਾ ਪੁੱਤਰ ਮੋਰੀ ਉੱਚੀ ਆਵਾਜ਼ ਵਿੱਚ ਸੰਗਤ ਵਿੱਚ ਕਹੇ ਭੱਲਿਆਂ ਦੀ ਕੁੱਲ ਦੇ ਪੁੱਤ ਪੋਤੇ ਪਰਪੋਤੇ ਧੀਆਂ ਦੋਤੇ ਜਿੰਨਾ ਕੁਟੰਬ ਅਜ ਸੰਗਤ ਵਿੱਚ ਬੈਠਾ ਜਿਹੜਾ ਭੱਲਿਆਂ ਦੀ ਕੁੱਲ ਚੋਂ ਉੱਠ ਕੇ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ ਅੱਜ ਉਹਦਾ ਜਨਮ ਤੇ ਮਰਨ ਅੱਜ ਹੀ ਖਤਮ ਹੋ ਜਾਏਗਾ ਸਾਧ ਸੰਗਤ ਇਹ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਹੁਕਮ ਕੀਤਾ ਔਰ ਇਹ ਸਭ ਕੁਝ ਗੁਰਬਾਣੀ ਵਿੱਚ ਦਰਜ ਹੈ ਜੋ ਬਾਦਸ਼ਾਹ ਨੇ ਹੁਕਮ ਕੀਤਾ ਉਸ ਵਕਤ ਬਾਬਾ ਮੋਰੀ ਜੀ ਨੇ ਮੰਨ ਲਿਆ ਬਾਬਾ ਮੋਰੀ ਜੀ ਦੇ ਪੁੱਤਰ ਬਾਬਾ ਆਨੰਦ ਜੀ ਬਾਬਾ ਆਨੰਦ ਦੇ ਪੁੱਤਰ ਬਾਬਾ ਸੁੰਦਰ ਜੀ ਸਾਧ ਸੰਗਤ ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ ਵੀ ਹਾਜ਼ਰ ਸੀ ਪੋਤੇ ਵੀ ਹਾਜ਼ਰ ਸੀ ਪਰਪੋਤੇ ਵੀ ਹਾਜ਼ਰ ਸੀ ਇੰਨਾ कुटुंब ਮਹਾਰਾਜ ਦਾ ਬੈਠਾ ਸੀ ਪਈਓ ਮਹਾਰਾਜ ਨੇ ਲਿਖਿਆ ਮੋਰੀ ਪੁੱਤ ਸੰਮੁਖ ਹੋ ਰਾਮ ਦਸ ਪੈਰੀ ਪਾਏ ਜਿਉ ਸਭ ਪਵੈ ਪੈਰੀ ਸਤ ਗੁਰ ਕੇਰੀ ਜਿਥੇ ਗੁਰੂ ਆ ਪਰਖੇ ਉਦਣ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਅਸੀਂ ਆਪਣਾ ਆਪ ਗੁਰੂ ਰਾਮਦਾਸ ਸੋਢੀ ਸੁਲਤਾਨ ਵਿ ਟਿਕਾ ਦਿੱਤਾ ਭਾਈ ਜਿਹੜਾ ਅੱਜ ਗੁਰੂ ਰਾਮਦਾਸ ਨੂੰ ਮੱਥਾ ਟੇਕ ਕੇ ਗਾ ਉਹ ਜਨਮ ਮਰਨ ਤੋਂ ਅੱਜੇ ਮੁਕਤ ਹੋ ਜਾਏਗਾ ਕੋਈ ਕਰ ਬਖੀਲੀ ਨਵੈ ਨੋਹੀ ਜਿਨ੍ਹਾਂ ਨੇ ਚਿੱਤ ਵਿੱਚ ਈਰਖਾ ਸੀ ਬਖੀਲੀ ਦਾ ਅਰਥ ਹੁੰਦਾ ਕਿਸੇ ਨਾਲ ਈਰਖਾ ਕਰਨੀ ਕਿਸੇ ਨਾਲ ਕੋਈ ਮਨ ਵਿੱਚ ਦੁਸ਼ੈਸ਼ ਰੱਖਣੀ ਮਨ ਵਿੱਚ ਬਹਿਰ ਵਿਰੋਧ ਰੱਖਣਾ ਸਾਥ ਸੰਗਤ ਜਿਨ੍ਹਾਂ ਦੇ ਮਨ ਵਿੱਚ ਈਰਖਾ ਦੁਸ਼ੈਸ਼ ਸੀ ਕਿ ਸਾਡੀ ਕੁੱਲ ਦੀ ਵਡਿਆਈ ਗੁਰੂ ਰਾਮਦਾਸ ਮਹਾਰਾਜ ਨੂੰ ਕਿਵੇਂ ਅਸੀਂ ਕਿਵੇਂ ਮੱਥਾ ਟੇਕਦੇ ਹੀ ਐ ਅਸੀਂ ਉਮਰ ਵਿੱਚ ਵੱਡੇ ਸਾਡੀ ਕੁੱਲ ਗੁਰੂ ਅਮਰਦਾਸ ਮਹਾਰਾਜ ਦੀ ਜਿਨ੍ਹਾਂ ਦੇ ਚਿੱਤ ਵਿੱਚ ਕੋਈ ਈਰਖਾ ਬੁਖਿਲੀ ਸੀ ਗੁਰੂ ਅਮਰਦਾਸ ਮਹਾਰਾਜ ਦੇ ਬੋਲਣ ਦਾ ਐਸਾ ਅਸਰ ਹੋਇਆ ਉਸੇ ਵਕਤ ਸਭ ਸੰਗਤ ਪਰਿਵਾਰ ਵਾਲਿਆਂ ਨੇ ਚਿੱਤ ਵਿੱਚੋਂ ਬੁਖਿਲੀ ਛੱਡੀ ਔਰ ਉੱਠ ਕੇ ਧੰਨ ਗੁਰੂ ਰਾਮਦਾਸ ਸਾਡੀ ਪਾਤਸ਼ਾਹ ਨੂੰ ਮੱਥਾ ਟੇਕ ਦਿੱਤਾ ਇਹ ਚੀਜ਼ਾਂ ਸਾਹਿ ਸੰਗਤ ਸਭ ਕੁਝ ਬਾਣੀ ਵਿੱਚ ਲਿਖਿਆ ਉੱਥੇ ਮਹਾਰਾਜ ਨੇ ਫਿਰ ਜ਼ਿਕਰ ਕੀਤਾ ਜੋ ਕੁਝ ਉਸ ਵਕਤ ਹੋਇਆ ਦਰਬਾਰ ਵਿੱਚ ਉਹ ਬਾਬਾ ਸੁੰਦਰ ਜੀ ਨੇ ਲਿਖਿਆ ਬਾਬਾ ਸੁੰਦਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੇ ਪੜਪੁੱਤਾ ਜੀ ਤਾਂ ਕੀ ਲਿਖਦੇ ਕਹਿੰਦੇ ਕੋਈ ਕਰ ਵਖੀਲੀ ਨਵੇਂ ਨਾਹੀ ਜਿਹਦੇ ਚਿੱਤ ਵਿੱਚ ਈਰਖਾ ਸੀ ਕਿ ਮੈਂ ਨਹੀਂ ਸਿਰ ਝੁਕਣਾ ਮੈਂ ਗੁਰੂ ਰਾਮ ਦਾ ਸੋਢੀ ਪਾਤਸ਼ਾਹ ਨੂੰ ਮੱਥਾ ਨਹੀਂ ਟੇਕਣਾ ਕਹਿੰਦੇ ਵਖੀਲੀ ਖਤਮ ਹੋ ਗਈ ਕੋਈ ਕਰ ਵਖੀਲੀ ਨਵੇਂ ਨਾਹੀ ਫਿਰ ਸਤਗੁਰ ਆਣ ਨਿਵਾਇਆ ਹਰ ਗੁਰੇ ਭਾਣ ਦੀ ਵੜਾਈ ਤੁਰ ਲਿਖਿਆਲੇ ਫਰ ਜਾਏ ਜਿਓ ਕਹਿ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਏ ਜਿਓ ਕਹਿੰਦੇ ਤੱਲੇ ਭੱਲਿਆਂ ਦੀ ਕੁੱਲ ਨਹੀਂ ਬੱਲੀ ਉਸ ਵਕਤ ਬੈਠੀ ਸੰਗਤ ਨਹੀਂ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਹੇ ਵਕਤ ਆਏਗਾ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸਭ ਜਗਤ ਪੈ ਨਹੀਂ ਪਾਏ ਜੀ ਉਹਦਾ ਅਰਥ ਕੁੱਲ ਦੁਨੀਆ ਦੇ ਲੋਕ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਓਕਣ ਦੇ ਸਾਧ ਸੰਗਤ ਉਸ ਵਕਤ ਤੋਂ ਲੈ ਕੇ ਹੁਣ ਤੱਕ ਅੱਜ ਵੀ ਤੁਸੀਂ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਿਓ ਕੁੱਲ ਦੁਨੀਆਂ ਦੇ ਲੋਕ ਆ ਕੇ ਮੱਥਾ ਟੇਕਦੇ ਨੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਕੱਲੇ ਸਿੱਖ ਨਹੀਂ ਦਰਬਾਰ ਸਹਿ ਮੱਥਾ ਟੇਕਦੇ ਤੁਸੀਂ ਅੱਜ ਵੀ ਜਿਉਂ ਢਾਈ ਤੋਂ ਤਿੰਨ ਘੰਟੇ ਮੱਥਾ ਟੇਕਣ ਨੂੰ ਲੱਗਣਗੇ ਉਹਦੇ ਵਿੱਚ ਦੂਜੀਆਂ ਕੁੱਲਾਂ ਪਰਿਵਾਰਾਂ ਦੇ ਲੋਕ ਸੌਥ ਦੇ ਲੋਕ ਬਾਹਰਲੇ ਵਿਦੇਸ਼ ਦੂਜੇ ਕੰਟਰੀਆਂ ਦੇ ਲੋਕ ਸਾਧ ਸੰਗਤ ਕੁੱਲ ਦੁਨੀਆਂ ਤੋਂ ਜਿੱਥੇ ਵੀ ਕੋਈ ਲੋਕ ਵਸਦੇ ਨੇ ਜਿਹੜਾ ਵੀ ਬੰਦਾ ਹਿੰਦੁਸਤਾਨ ਦੀ ਯਾਤਰਾ ਤੇ ਆਉਂਦਾ ਹੈ ਭਾਰਤ ਆਉਣ ਵਾਲਾ ਹਰ ਸੈਲਾਨੀ ਬੰਦਾ ਉਹਦੇ ਮਨ ਦੀ ਇੱਛਾ ਹੁੰਦੀ ਹੈ ਯਾਤਰਾ ਹੀ ਉਦੋਂ ਪੂਰੀ ਉਹਨੂੰ ਲੱਗਦੀ ਹੈ ਜਦੋਂ ਸ਼੍ਰੀ ਦਰਬਾਰ ਸਾਹਿਬ ਆ ਕੇ ਮੱਥਾ ਟੇਕਦੇ। ਤੁਸੀਂ ਵੇਖੋਗੇ ਅੰਗਰੇਜ਼ਾਂ ਨੇ 20-20 ਕਿਲੋ ਭਾਰ ਪਿੱਠੂ ਕਿੱਟਾਂ ਵਿੱਚ ਚੁੱਕਿਆ ਹੋਇਆ ਔਰ ਵੱਡੇ-ਵੱਡੇ ਪर्वਤਾਂ ਪਹਾੜਾਂ ਤੇ ਘੁੰਮਣ ਵਾਲੇ ਅੰਗਰੇਜ਼ ਉਹ ਪੂਰੇ ਭਾਰਤ ਦੀ ਯਾਤਰਾ ਤੇ ਜਦੋਂ ਆਉਂਦੇ ਨੇ ਭਵੇਂ ਜਿੱਥੇ ਮਰਜ਼ੀ ਘੁੰਮ ਲੈਣ ਹਰ ਬੰਦੇ ਦੇ ਚਿੱਤ ਵਿੱਚ ਹੁੰਦਾ ਮੈਂ ਇੱਕ ਵਾਰ ਦਰਬਾਰ ਸਾਹਿਬ ਜ਼ਰੂਰ ਜਾਣਾ ਔਰ ਸਾਧ ਸੰਗਤ ਕੁੱਲ ਦੁਨੀਆਂ ਦੇ ਲੋਕ ਅੱਜ ਗੁਰੂ ਰਾਮਦਾਸ ਮਹਾਰਾਜ ਨੂੰ ਨਮਸਕਾਰ ਕਰ ਰਹੇ ਜਿਹੜੀ ਗੱਲ ਉਸ ਵਕਤ ਗੁਰੂ ਅਮਰਦਾਸ ਮਹਾਰਾਜ ਨੇ ਕਹੀ ਕੱਲੇ ਭੱਲਾ ਪਰਿਵਾਰ ਨਹੀਂ ਕੱਲੀ ਅੱਜ ਬੈਠੀ ਸੰਗਤ ਨਹੀਂ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਕੁੱਲ ਜਗਤ ਕੁੱਲ ਦੁਨੀਆਂ ਦੇ ਲੋਕ ਸੋਢੀ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਝੁਕਣੇ ਤੈਨੂੰ ਫਿਰ ਉਹ ਪੰਕਤੀ ਲਿਖੀ ਇਹ ਵਡਿਆਈ ਗੁਰੂ ਅਮਰਦਾਸ ਮਹਾਰਾਜ ਨੇ ਕਿ ਤੁਰ ਦਰਗਾਹ ਤੋਂ ਲਿਖੀ ਹੈ ਭਾਈ ਅਸੀਂ ਨਹੀਂ ਦੇ ਰਹੇ ਇਹ ਤੁਰ ਦਰਗਾਹ ਤੋਂ ਹੁਕਮ ਹੋਇਆ ਹਰ ਗੁਰੇ ਪਾਣ ਦੀ ਵਡਿਆਈ ਪੜੋ ਹਰ ਗੁਰੇ ਪਾਣ ਦੀ ਵਡਿਆਈ ਤੁਰ ਲਿਖਿਆ ਲਖਰ ਜਾਏ ਜੀ ਆ ਬਹਿ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਏ ਜੀਓ ਸਾਰਾ ਜਗਤ ਗੁਰੂ ਰਾਮਦਾਸ ਮਹਾਰਾਜ ਨੂੰ ਸਜਦਾ ਕਰੇ ਔਰ ਫਿਰ ਵਕਤ ਆਇਆ ਦੁਨੀਆ ਦੇ ਲੋਕ ਹੱਥ ਜੋੜ ਕੇ ਕਹਿਣ ਲੱਗ ਪਏ ਜਿਹਨੂੰ ਕਦੇ ਲੋਕ ਜ਼ਤੀਮ ਕਹਿੰਦੇ ਸਨ ਅਨਹਾਤ ਕਹਿੰਦੇ ਸਨ ਕਦੇ ਕੋਈ ਕਵੇ ਨੇ ਸੋਡੀਆਂ ਦੀ ਕੋਲੀ ਨਤਨੀ ਵੀ ਕਰ ਦਿੱਤੀ ਅੱਜ ਜੋ ਵਕਤ ਆਇਆ ਜਿੱਦਣ ਦੁਨੀਆਂ ਦੇ ਲੋਕ ਸਿਰ ਝੁਕਾ ਕੇ ਕਹਿਣ ਲੱਗ ਪਏ ਗੁਰੂ ਰਾਮਦਾਸ ਤੁਸੀਂ ਸੱਚਾ ਪਾਤਸ਼ਾਹ ਹੋ ਤਾਨੂੰ ਗੁਰੂ ਰਾਮਦਾਸ ਮਹਾਰਾਜ ਸੋਡੀ ਪਾਤਸ਼ਾਹ ਤੁਸੀਂ ਤਖਤ ਤੇ ਬੈਠੇ ਹੋ ਹੇ ਗੁਰੂ ਰਾਮਦਾਸ ਮਹਾਰਾਜ ਦੁਨੀਆਂ ਵਿੱਚ ਜੇ ਕੋਈ ਸੱਚਾ ਪਾਤਸ਼ਾਹ ਤੇ ਗੁਰੂ ਰਾਮਦਾਸ ਤੁਸੀਂ ਹੋ ਫਿਰ ਕੁੱਲ ਦੁਨੀਆਂ ਗਾਨ ਲੱਗ ਪਈ ਆਓ ਆਪਾਂ ਵੀ ਇੱਕ ਵਾਰ ਵਧਾਈ ਚ ਪੜੀਏ ਫਿਰ ਆਪਾਂ ਵਿੱਚ ਹਰ ਦੇ ਤੋਰਾਂਗੇ ਜਿਹੜੀ ਗੱਲ ਭਾਈ ਗੁਰਦਾਸ ਸਾਹਿਬ ਨੇ ਲਿਖੀ ਕੁੱਲ ਦੁਨੀਆਂ ਉਦੋਂ ਕਹਿ ਰਹੀ ਸੀ ਭਾਈ ਗੁਰਦਾਸ ਸਾਹਿਬ ਨੇ ਇਹ ਵਡਿਆਈ ਲਿਖੀ ਪੂਰਨ ਤਾਲ ਖਟਾਇਆ ਅੰਮ੍ਰਿਤ ਸਰ ਵਿੱਚ ਜੋਤ ਜਗਾਵੇ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਗੁਰੂ ਕਹਾਵੇ ਪੜੋ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਗੁਰੂ ਕਹਾਵੇ ਇੱਕ ਵਾਰ ਪੜੋ ਤੇ ਹਰ ਨਾਲ ਬੈਠਾ ਸੋਡੀ ਬਾਤੇ ਸ਼ਾ ਬੈਠਾ ਸੋਡੀ ਬਾਤੇ ਸ਼ਾ ਬੈਠਾ ਸੋਡੀ ਸ਼ਾ ਵਾ ਵਾ ਬੈਠਾ ਸੋਡੀ ਬਾਤੇ ਸ਼ਾ ਬੈਠਾ ਸੋਡੀ ਬਾਤੇ ਸ਼ਾ ਬੈਠਾ ਸੋਡੀ ਪਾਤੀ ਸ਼ਾ ਬੈਠਾ ਸੋਡੀ ਬੈਠਾ ਰਾਮ ਦਾ ਸਤ ਗੁਰੂ ਕਹਾਵੇ ਬੈਠਾ ਸੋਡੀ ਪਾਤੀ ਸ਼ਾ ਬੈਠਾ ਸੋਢੀ ਬਾਤੀ ਸ਼ਾਮ ਦਾਸ ਸਤ ਗੁਰੂ ਕ ਬੈਠਾ ਸੋਢੀ ਬਾਤੀ ਵਾ ਵਜ ਕੇ ਬੈਠਾ ਸੋਢੀ ਪੂਰਨ ਤਾਲ ਖੜਾਇਆ ਪੂਰਨ ਤਾਲ ਢਡਾਇਆ ਪੂਰਨ ਤਾਲ ਖਟ ਵਾ ਵਾ ਪੂਰਨ ਤਾਲ ਆ ਅੰਮ੍ਰਿਤ ਸਰ ਵਿੱਚ ਜੋਤ ਜਗਾਵੇ ਬੈਠਾ ਸੋਡੀ ਭਾਤੀ ਸ਼ਾ ਬੈਠਾ ਸੋਡੀ ਪਾਤੀ ਸ਼ਾ ਅੰਮ੍ਰਿਤਸਰ ਵਿੱਚ ਜੋਤ ਜਗਾਵੇ ਵਾ ਵਾ ਬੈਠਾ ਅੰਮ੍ਰਿਤ ਪਾਤੀ ਸ਼ਾ ਬੈਠਾ ਅੰਮ੍ਰਿਤ ਪਾਤੀ ਸ਼ਾ ਅੰਮ੍ਰਿਤਸਰ ਵਿੱਚ ਜੋਤ ਜਗਾਵੇ ਬੈਠਾ ਸੋਢੀ ਬਾਤਿ ਸ਼ਾ ਬੈਠਾ ਸੋਢੀ ਬਾਤਿ ਸ਼ਾ ਅੰਮ੍ਰਿਤਸਰ ਵਿੱਚ ਜੋਤਿ ਜ ਬੈਠਾ ਸੋਢੀ ਬਾਤਿ ਸ਼ਾ ਵਾਹ ਬੈਠਾ ਸੋਢੀ ਬਾਤਿ ਸ਼ਾ ਆਖੋ ਸਤਨਾਮ ਸ੍ਰੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਹੋਈ ਫਿਰ ਔਰ ਸਾਧ ਸੰਗਤ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਪਟਸੈ ਮੰਨ ਲਿਖਿਆ ਦੁਨੀਆਂ ਦੇ ਲੋਕੋ ਜਿਸ ਦੁੱਖ ਦਾ ਇਲਾਜ ਕਿਸੇ ਵੈਦ ਕੋਲ ਨਹੀਂ ਜਿਸ ਦੁੱਖ ਰੋਗ ਦੀ ਦਵਾਈ ਕਿਸੇ ਵੈਦ ਕੋਲ ਡਾਕਟਰ ਕੋਲ ਨਹੀਂ ਉਹ ਦੁਨੀਆਂ ਦੇ ਲੋਕੋ ਧੰਨ ਗੁਰੂ ਰਾਮਦਾਸ ਪਹਿਣ ਨਾਲ ਹੀ ਉਹ ਦੁੱਖ ਨਾਸ਼ ਹੋ ਜਾਂਦੇ ਗੁਰੂ ਰਾਮਦਾਸ ਮਹਾਰਾਜ ਤੋਂ ਮੰਗਣਾ ਨਹੀਂ ਪੈਂਦਾ ਜਿਹੜੇ ਦੁੱਖ ਰੋਗ ਦੀ ਦਵਾਈ ਕਿਸੇ ਵੈਦ ਡਾਕਟਰ ਕੋਲ ਨਹੀਂ ਹੈ ਤੰਨ ਗੁਰੂ ਰਾਮਦਾਸ ਕਹਿਣ ਨਾਲ ਹੀ ਉਹ ਦੁੱਖ ਦੂਰ ਹੋ ਜਾਂਦੇ ਸਤ ਸੰਗਤ ਕੁਝ ਗੱਲਾਂ ਮੈਂ ਇੱਕੋ ਹੀ ਸਵਈਆ ਤੁਹਾਡੇ ਸਮੁਖਿ ਰੱਖਾਂ ਜੇ ਕੋਈ ਮਨ ਵਿੱਚ ਕਵੇ ਧੰਨ ਗੁਰੂ ਰਾਮਦਾਸ ਮਨ ਦੇ ਰੋਗ ਹਟਦੇ ਨੇ ਜੇ ਕੋਈ ਬਚਨਾ ਕਰਕੇ ਜਪਣ ਲੱਗ ਜਾਏ ਧੰਨ ਗੁਰੂ ਰਾਮਦਾਸ ਤਨ ਦੇ ਰੋਗ ਦੂਰ ਹੁੰਦੇ ਨੇ ਜੇ ਕੋਈ ਕਰਮਾਂ ਵਿੱਚ ਲਿਆਵੇ ਉੱਠਦਿਆਂ ਬੈੰਦਿਆਂ ਚਿੱਤ ਵਿੱਚ ਯਾਦ ਰੱਖੇ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਉਹਦੇ ਕਰਮਾਂ ਵਿੱਚੋਂ ਦਲੇਦਰ ਗਰੀਬੀ ਸੰਕਟ ਵਿਪਤਾ ਦੋਸ਼ ਸਭ ਨਾਸ਼ ਹੋ ਜਾਂਦੇ ਕੱਲ ਇਹ ਬੇਨਤੀ ਮੈਂ ਦਰਬਾਰ ਸਾਹਿਬ ਤੋਂ ਵੀ ਕਈ ਲਾਈਵ ਕਥਾ ਵਿੱਚ ਤਿੰਨ ਚੀਜ਼ਾਂ ਨੇ ਆਦ ਬਿਆਦ ਤੇ ਉਪਾਦ ਇਹ ਤਿੰਨ ਉਹ ਰੋਗ ਨੇ ਜਿਨ੍ਹਾਂ ਦਾ ਜ਼ਿਕਰ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਬਾਣੀ ਚ ਆਇਆ ਇੱਕ ਆਦ ਉਸ ਰੋਗ ਦਾ ਅਰਥ ਹੈ ਜਿਹਨੂੰ ਉਪਾਦ ਕਹਿੰਦੇ ਨੇ ਬਾਹਰੀ ਤੌਰ ਤੇ ਸਰੀਰਕ ਕੋਈ ਚੋਟ ਲੱਗਣੀ